ਮੇਰਾ ਨਾਮ ਰਿੰਪੀ।
ਹੈਂ?
ਰਿੰਪੀ।
ਰਿੰਪੀ?
ਹਾਂਜੀ।
ਰਿੰਪੀ ਭੈਣੇ, ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ?
ਹਾਂ।
ਮੇਰਾ ਪਿੰਡ ਬਦਰੀਨਾਥ।
ਆ ਲਾ ਲਾ ਭੈਣੇ, ਫਿਰ ਤੇਰੀ ਆਵਾਜ਼ ਸਹੀ ਆ ਜੂ। ਮੇਰੀ ਭੈਣ ਡਰੀ ਨਾ, ਇਹ ਉਹੀ ਆਏ ਆਵਾਜ਼ ਵਾਸਤੇ। ਆਪਾਂ ਤੇਰਾ ਘਰ ਵੀ ਲੱਭਣਾ ਨਾ ਫਿਰ।
ਹਾਂਜੀ।
ਤੇ ਮੇਰੀ ਭੈਣ, ਤੂੰ ਇੱਥੇ ਸੜਕ ਤੇ ਐਦਾਂ ਕਾਹਤੋਂ ਪਈ ਆ ਫੁੱਟਪਾਥ ਤੇ?
ਉਹ
ਆ ਦੇਖ, ਇੱਧਰ ਹਸਪਤਾਲ ਆ, ਦੁਨੀਆ ਤੁਰੀ ਫਿਰਦੀ ਆ, ਪੁਲ ਦੇ ਥੱਲੇ ਤੂੰ ਪਈ ਆ। ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੀ ਨੂੰ ਭੈਣ? ਕਾਹਤੋਂ?
ਮੈਨੂੰ ਨਿਆਣਾ ਹੋਣ ਵਾਲਾ ਵੀ ਆ ਮੈਨੂੰ। ਮੇਰੇ ਨਿਆਣੇ ਨੇ ਮਾਰ ਦਿੱਤੇ ਆ ਮੇਰੇ ਬੱਚੇ, ਮੇਰੇ ਬੱਚੇ ਮਾਰ ਦਿੱਤੇ ਆ ਨਿਆਣੇ ਨੇ।
ਨਿਆਣਾ ਹੋਣ ਵਾਲਾ? ਹੈਂ? ਕਿਹਨੇ ਮਾਰਤੇ ਭੈਣੇ ਬੱਚੇ ਤੇਰੇ?
ਮੇਰੇ ਪਤੀ ਨੇ।
ਕਿਹੜੇ ਪਿੰਡੋਂ ਆ ਪਤੀ ਤੇਰਾ?
ਮੈਂ ਬਦਰੀਨਾਥ ਤੋਂ।
ਤੇਰੇ ਪਤੀ ਦਾ ਕੀ ਨਾਮ ਭੈਣੇ?
ਉਹ ਨਾ ਹੀ ਪੁੱਛੋ ਤੇ ਚੰਗਾ ਤੁਸੀਂ।
ਨਾ ਹੀ ਪੁੱਛੀਏ?
ਨਾ।
ਚੱਲ ਠੀਕ ਆ, ਨਹੀਂ ਪੁੱਛਦੇ। ਫਿਰ ਤੇਰੇ ਪੇਕੇ ਕਿਹੜੇ ਪਿੰਡ ਆ ਭੈਣੇ?
ਪੇਕੇ ਮੇਰੇ ਇੱਧਰ।
ਹੈਂ?
ਇੱਧਰ ਰਾਮਾ ਮੰਡੀ।
ਰਾਮਾ ਮੰਡੀ, ਜਲੰਧਰ।
ਜਲੰਧਰ।
ਇਹ ਮੇਰੀ ਭੈਣ ਆ ਨਵਨੀਤ।
ਹਾਂਜੀ।
ਨਵਨੀਤ ਭੈਣ, ਇਹ ਵੀ ਮੇਰੀ ਭੈਣ ਆ ਕੁਲਵਿੰਦਰ।
ਅੱਛਾ।
ਅਸੀਂ ਨਾ ਆਏ ਸੀ ਤੇਰੇ ਕੋਲੇ ਭੈਣੇ, ਮੈਂ ਆਪਦੀਆਂ ਭੈਣਾਂ ਨੂੰ ਨਾਲ ਲੈ ਕੇ ਆਇਆ।
ਹਾਂਜੀ।
ਮੈਂ ਕਿਹਾ ਆਪਾਂ ਚੱਲਦੇ ਆਂ, ਭੈਣ ਦਾ ਪਤਾ ਲੈਨੇ ਆ।
ਹਾਂਜੀ।
ਸਾਨੂੰ ਤੇਰੀ ਵੀਡੀਓ ਭੇਜੀ ਸੀ ਇੱਥੋਂ ਵੀਰਾਂ ਨੇ, ਭੇਜੀ ਸੀ ਨਾ?
ਹਾਂਜੀ। ਹਾਂਜੀ।
ਤੂੰ ਉਹਨਾਂ ਨੂੰ ਦੱਸਦੀ ਸੀ ਕਿ ਵੀ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਆ।
ਹਾਂਜੀ।
ਹੁਸ਼ਿਆਰਪੁਰ ਕੌਣ ਆ ਤੇਰਾ?
ਹੁਸ਼ਿਆਰਪੁਰ?
ਹਾਂ।
ਹੁਸ਼ਿਆਰਪੁਰ ਤਾਂ ਮੈਂ ਖੇਡਣ ਜਾਂਦੀ ਸੀ ਉਹ।
ਖੇਡਣ ਜਾਂਦੀ ਸੀ?
ਸਕੂਲ ਵੱਲੋਂ।
ਕੀ ਖੇਡਦੀ ਸੀ ਭੈਣੇ ਤੂੰ?
ਖੋ ਖੋ।
ਖੋ ਖੋ।
ਖੋ ਖੋ, ਹਾਂਜੀ।
ਅੱਛਾ, ਖੋ ਖੋ ਦੇ ਵਿੱਚ ਤੁਹਾਡੀ ਟੀਮ ਜਿੱਤੀ ਹੈ ਕਦੇ?
ਸਾਡੀ ਟੀਮ ਯਾਦ ਨਹੀਂ ਹੁਣ ਥੋੜਾ ਜਿਹਾ, ਜਿੱਤਦੀ ਸੀ।
ਜਿੱਤਦੀ ਸੀ?
ਜਿੱਤਦੀ ਸੀ।
ਤੂੰ ਬਲਾਕ ਤੱਕ ਖੇਡੀ, ਸਟੇਟ ਤੱਕ ਖੇਡੀ, ਡਿਸਟ੍ਰਿਕਟ ਲੈਵਲ ਤੇ ਖੇਡੀ?
ਮੈਂ ਬਲਾਕ ਤੱਕ।
ਬਲਾਕ ਤੱਕ ਖੇਡੀ ਮੇਰੀ ਭੈਣ।
ਹਾਂਜੀ।
ਖੋ ਖੋ ਹੈ।
ਹਾਂਜੀ।
ਸਕੂਲ ਦਾ ਕੀ ਨਾਂ ਸੀ?
ਸਕੂਲ ਦਾ ਨਾਮ ਸੀ ਸਰਕਾਰੀ ਹਾਈ ਸਕੂਲ।
ਕਿੱਥੋਂ ਵਾਲਾ?
ਇਹ ਧੁੱਗਾ।
ਹੈਂ?
ਧੁੱਗਾ ਕਲਾਂ ਦਾ।
ਘੁੱਗਾ?
ਧੁੱਗਾ ਕਲਾਂ ਦਾ।
ਧੁੱਗਾ ਕਲਾਂ ਦਾ। ਅੱਛਾ, ਤੂੰ ਉਹ ਸਕੂਲ 'ਚ ਪੜ੍ਹਦੀ ਸੀ?
ਹਾਂਜੀ।
ਉਹ ਸਕੂਲ ਦੀ ਟੀਮ ਜਿੱਤ ਕੇ ਆਉਂਦੀ ਸੀ?
ਹਾਂਜੀ।
ਅੱਛਾ, ਜਿਹੜੀ ਤੇਰੇ ਨਾਲ ਕੁੜੀ ਖੇਡਦੀ ਹੁੰਦੀ ਸੀ, ਤੇਰੀ ਸਹੇਲੀ?
ਜਿੱਤੇ ਹੋਵਾਂਗੇ ਕਿਤੇ ਇੱਕ ਅੱਧੀ ਵਾਰੀ।
ਕੀ ਨਾਂ ਸੀ ਉਹਦਾ?
ਕਿਤੇ ਇੱਕ ਅੱਧੀ ਵਾਰੀ ਜਿੱਤੇ ਹੋਵਾਂਗੇ ਸਾਰੇ।
ਅੱਛਾ, ਜਿੱਤੇ ਵੀ ਹੋਵੋਗੇ ਇੱਕ ਅੱਧੀ ਵਾਰੀ।
ਅੱਧੀ ਵਾਰ।
ਤੇਰੀ ਸਹੇਲੀ ਕਿਹੜੀ ਸੀ ਸਭ ਤੋਂ ਜ਼ਿਆਦਾ ਬੈਸਟ ਫਰੈਂਡ ਤੇਰੀ?
ਮੇਰੇ ਬੈਸਟ ਫਰੈਂਡ ਉਹ ਸ਼ਰਨਪ੍ਰੀਤ।
ਸ਼ਰਨਪ੍ਰੀਤ?
ਸ਼ਰਨਪ੍ਰੀਤ।
ਉਹ ਕਿੱਥੇ ਆ ਹੁਣ ਸ਼ਰਨਪ੍ਰੀਤ?
ਉਹ ਧੁੱਗਾ ਕਲਾਂ, ਉਹ ਵਿਆਹੀ ਗਈ, ਉਹ ਵੀ ਮੇਰੇ ਨਾਲ।
ਕਿੱਥੇ ਵਿਆਹੀ ਗਈ?
ਵਿਆਹੀ ਗਈ।
ਮਿਲੀ ਨਹੀਂ ਕਦੇ?
ਨਹੀਂ।
ਮਿਲਣਾ ਚਾਹੁੰਦੀ ਹੈ ਸ਼ਰਨਦੀਪ ਨੂੰ?
ਨਹੀਂ ਨਹੀਂ, ਏਦਾਂ ਨਹੀਂ।
ਠੀਕ ਹੈ ਭੈਣੇ। ਤੇ ਭੈਣੇ, ਤੇਰਾ ਕੀ ਨਾਮ ਆ ਪੂਰਾ?
ਕੋਈ ਮਿਲਾ ਦੇਗਾ ਤਾਂ। ਨਹੀਂ ਨਹੀਂ ਨਹੀਂ।
ਜੇ ਤੂੰ ਮਿਲਣਾ, ਜੇ ਆਪਾਂ ਮਿਲਾ ਦਈਏ ਉਹਨੂੰ, ਫਿਰ ਤੂੰ ਮਿਲ ਲੇਂਗੀ?
ਨਾ ਨਾ।
ਸਹੇਲੀ ਆ ਤੇਰੀ ਪੁਰਾਣੀ। ਹੈ ਭੈਣੇ, ਤੇਰਾ ਪੂਰਾ ਨਾਂ ਕੀ ਆ, ਜੇ ਸ਼ਰਨਦੀਪ ਨੂੰ ਦੱਸਣਾ ਹੋਵੇ?
ਮੇਰਾ ਨਾਮ ਰਿੰਪੀ, ਮਨਜੀਤ ਕੌਰ ਰਿੰਪੀ।
ਹੈਂ?
ਮੈਂ ਮਨਜੀਤ ਕੌਰ ਰਿੰਪੀ।
ਮਨਜੀਤ ਕੌਰ ਰਿੰਪੀ।
ਹਾਂਜੀ।
ਤੇ ਫਾਦਰ ਨੇਮ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਔਰ ਮਦਰ ਨੇਮ?
ਮਨਦੀਪ ਕੌਰ।
ਮਨਦੀਪ ਕੌਰ। ਪਿੰਡ?
ਪਿੰਡ ਧੁੱਗਾ ਕਲਾਂ।
ਧੁੱਗਾ ਕਲਾਂ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ।
ਤਹਿਸੀਲ?
ਤਹਿਸੀਲ ਦਸੂਹਾ।
ਦਸੂਹਾ ਤਹਿਸੀਲ।
ਹਾਂਜੀ।
ਅੱਛਾ, ਦਸੂਹਾ ਮੁਕੇਰੀਆਂ ਵਾਲੇ ਪਾਸੇ ਪੈਂਦਾ ਇਹ ਪਿੰਡ।
ਹਾਂਜੀ।
ਤੇ ਭੈਣੇ, ਤੇਰੇ ਪੇਕੇ ਇਸ ਪਾਸੇ, ਸਹੁਰੇ ਤੇਰੇ ਜਲੰਧਰ ਆ, ਹੈਂ? ਘਰ ਵਾਲੇ ਦਾ ਕੀ ਨਾਂ ਸੀ ਤੇਰੇ ਦੇ?
ਮੇਰੇ ਘਰ ਵਾਲੇ ਦਾ ਨਾਮ ਸੀ ਲੱਡੂ ਸ਼ਾਹ ਅਮਰਜੀਤ।
ਹੈਂ?
ਲੱਡੂ ਸ਼ਾਹ ਅਮਰਜੀਤ।
ਲੱਡੂ ਸ਼ਾਹ ਅਮਰਜੀਤ ਸਿੰਘ। ਠੀਕ ਆ ਭੈਣੇ, ਠੀਕ ਆ। ਤੇ ਬੱਚੇ ਕਿੰਨੇ ਭੈਣੇ ਤੇਰੇ?
ਬਹੁਤ ਵੱਡਾ ਡੌਨ ਹੁੰਦੇ ਨਾ, ਬਹੁਤ ਵੱਡਾ।
ਹੈਂ?
ਕਾਰੋਬਾਰ ਦਾ ਬਹੁਤ ਵੱਡਾ।
ਅੱਛਾ, ਡੌਨ ਸੀਗਾ ਉਹ।
ਰਿਆਸਤਦਾਰ।
ਠੀਕ ਆ ਭੈਣੇ। ਤੇ ਭੈਣੇ, ਤੇਰੇ ਬੱਚੇ ਕਿੰਨੇ ਆ? ਹੈਂ?
ਰਿਆਸਤ ਦਾ ਪਤਾ ਦਾ ਚੂੜਾ ਸਾਹਿਬ। ਹਾਂਜੀ।
ਬੱਚੇ ਕਿੰਨੇ ਤੇਰੇ?
ਮੇਰੇ ਬੱਚੇ ਭਾਜੀ, ਅੰਕਲ ਜੀ।
ਹੈਂ?
ਦੋ ਸੀਗੇ, 13 ਸਾਲ ਦੀ ਬੇਟੀ ਸੀਗੀ ਤੇ 18 ਸਾਲ ਦਾ ਬੇਟਾ ਸੀ।
ਬੇਟੀ ਦਾ ਕੀ ਨਾਂ?
ਬੇਟੀ ਦਾ ਨਾਮ ਕਵਲੀਨ ਕੌਰ ਸ਼ਾਹਦੇਵ।
ਹੈਂ?
ਕਵਲੀਨ ਕੌਰ ਸ਼ਾਹਦੇਵ ਕਾਵਿ।
ਪਵਲੀਨ ਕੌਰ?
ਕਵਲੀਨ ਕੌਰ।
ਕਵਲੀਨ ਕੌਰ।
ਕਾਵਿ।
ਕਿੰਨਾ ਨਾਂ ਕਵਲੀਨ ਕੌਰ। ਇਹ ਤੂੰ ਰੱਖਿਆ ਸੀ?
ਹਾਂਜੀ, ਆਪਣੇ ਪੰਜਾਬੀਆਂ ਦੇ ਸੋਹਣੇ ਹੁੰਦੇ ਆ।
ਹਾਂ, ਸੋਹਣੇ ਹੁੰਦੇ ਨਾ। ਮੁੰਡੇ ਦਾ ਕੀ ਨਾਂ?
ਮੁੰਡੇ ਦਾ ਨਾਂ ਰਾਜਵੀਰ ਸਿੰਘ।
ਰਾਜਵੀਰ ਸਿੰਘ। ਵਾਹ ਜੀ। ਨਿੱਕੂ?
ਹਾਂਜੀ।
ਨਿੱਕੂ।
ਨਿੱਕੂ।
ਕਿਹੜੀ ਕਲਾਸ ਚ ਪੜ੍ਹਦਾ ਨਿੱਕੂ ਹੁਣ?
ਨਿੱਕੂ ਪੜ੍ਹਦਾ, 12th ਕਰਕੇ ਤੇ ਦਿੱਲੀ ਕੋਈ ਕੋਰਸ ਵਗੈਰਾ ਕਰ, ਜੌਬ ਕਰਦਾ ਸੀ।
ਅੱਛਾ।
ਅਫਸਰ ਸੀ ਤੇ।
ਤੂੰ ਕਿੰਨਾ ਪੜ੍ਹੀ ਹੈ ਭੈਣੇ?
ਮੈਂ ਬੀਏ ਕੀਤੀ ਹੈ।
ਬੀਏ ਕੀਤੀ ਹੈ ਮੇਰੀ ਭੈਣ ਨੇ। ਕਿਹੜੇ ਕਾਲਜ ਚ ਕੀਤੀ ਸੀ ਬੀਏ?
ਟਾਂਡਾ, ਟਾਂਡਾ।
ਓਡਮੋ ਟਾਂਡਾ ਕਾਲਜ ਚ, ਹੈਂ? ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਤੁਸੀਂ ਦੇਖਿਆ ਭੈਣ ਨਾਲ ਗੱਲਾਂ ਕਰਦਿਆਂ ਸਾਨੂੰ, ਇਹ ਭੈਣ ਲੁਧਿਆਣੇ ਸ਼ੇਰਪੁਰਾ ਚੌਂਕ ਦੇ ਵਿੱਚ ਪੁਲ ਦੇ ਥੱਲੇ ਬੈਠੀ ਆ। ਸਾਹਮਣੇ ਸਕੰਦ ਕਾਰ ਵਾਲੇ ਆ, ਇਸ ਪਾਸੇ ਹਸਪੀਟਲ ਆ ਆਪਣਾ ਅਪੋਲੋ ਹਸਪੀਟਲ, ਤੇ ਇੱਥੇ ਪੁਲ ਥੱਲੇ ਇਹ ਭੈਣ ਰਾਤਾਂ ਕੱਟ ਰਹੀ ਆ। ਜਿਹੜੇ ਬਾਈ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਉਹਨਾਂ ਨੇ ਦੱਸਿਆ ਵੀ ਇਹਨੂੰ ਕੁਝ ਬੰਦੇ ਤੰਗ ਕਰ ਰਹੇ ਸੀਗੇ। ਬਾਈ, ਤੁਸੀਂ ਵੀ ਦੇਖਿਆ ਇਹਨਾਂ ਨੂੰ? ਕੋਈ ਵੀਰੇ ਹੈ ਇੱਥੇ ਜਿਹੜਾ ਨੇੜੇ ਤੇੜੇ ਰਹਿੰਦਾ ਹੋਵੇ? ਕਿੰਨੇ ਕੁ ਦਿਨਾਂ ਤੋਂ ਭੈਣ ਇੱਥੇ ਆ ਇਹ?
ਮੈਂ ਨਾ ਦੇਖਿਆ ਨਹੀਂ ਹੈਗਾ। ਹਫਤਾ ਹੋ ਗਿਆ, ਹਫਤਾ 10 ਹਫਤਾ 8 ਦਿਨ ਹੋ ਗਏ।
ਹਫਤਾ ਹੋ ਗਿਆ ਇੱਥੇ ਹੀ। ਤੁਸੀਂ ਇੱਥੇ ਹੀ ਨੇੜੇ ਤੇੜੇ ਹੀ ਬਹਿੰਦੇ ਹੋ?
ਨਿਕਲਦੇ ਕਰਦੇ ਸਾਹਮਣੇ ਆਟੋ ਚਲਾਉਂਦਾ ਮੈਂ ਵੀ।
ਅੱਛਾ, ਆਟੋ ਚਲਾਉਂਦੇ ਹੋ ਤੁਸੀਂ। ਹਫਤੇ ਤੋਂ ਇੱਥੇ ਹੀ ਬੈਠੀ ਆ। ਓਕੇ। ਦੇਖੋ, ਇੱਕ ਹਫਤੇ ਤੋਂ ਇਹ ਭੈਣ ਇੱਥੇ ਪੁਲ ਥੱਲੇ ਆ। ਤੁਸੀਂ ਸੋਚੋ, ਰਾਤ ਨੂੰ ਇਹਨੂੰ ਭੈਣ ਨੂੰ ਕਿੰਨਾ ਹਰਾਸ ਕਰਦੇ ਹੋਣਗੇ ਲੋਕ ਇੱਥੇ। ਔਰ ਇੱਥੇ ਤੁਹਾਨੂੰ ਪਤਾ ਇਸੇ ਸਮਾਜ ਦੇ ਵਿੱਚ ਦਰਿੰਦੇ ਘੁੰਮਦੇ ਆ, ਭੇੜੀਏ ਘੁੰਮਦੇ ਆ ਇਨਸਾਨੀ ਖੱਲਾਂ 'ਚ। ਤੇ ਪਰ ਮੇਰੀ ਭੈਣ ਬੜੀ ਹਿੰਮਤ ਵਾਲੀ ਆ, ਬੜੀ ਹੌਸਲੇ ਵਾਲੀ ਆ, ਜਿਹੜੀ ਇੱਥੇ ਡਟੀ ਹੋਈ ਆ। ਕੋਈ ਜ਼ਿੰਦਗੀ 'ਚ ਹਾਲਾਤ ਕਈ ਵਾਰੀ ਇਦਾਂ ਦੇ ਬਣ ਜਾਂਦੇ ਆ ਵੀ ਇਨਸਾਨ, ਪੜ੍ਹਿਆ ਲਿਖੀ ਭੈਣ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬੱਚੇ ਆ ਦੋ, ਬੇਟਾ ਬੇਟੀ ਆ, ਪਰਿਵਾਰ ਦੱਸਦੀ ਆ, ਧੁੱਗਾ ਕਲਾਂ ਪਿੰਡ ਆ, ਹੁਸ਼ਿਆਰਪੁਰ ਜ਼ਿਲ੍ਹਾ, ਔਰ ਜਲੰਧਰ ਵਿਆਹੀ ਹੋਈ ਆ ਦੱਸਦੀ ਆ ਭੈਣ। ਹੁਣ ਵਾਹਿਗੁਰੂ ਜਾਣਦਾ ਵੀ ਕੀ ਹਾਲਾਤ ਬਣੇ ਘਰ 'ਚ, ਕਿਉਂ ਇਦਾਂ ਭੈਣ ਇਸ ਹਾਲਾਤ 'ਚ ਪਹੁੰਚ ਗਈ ਆ। ਤੁਹਾਨੂੰ ਬੇਨਤੀ ਆ, ਵੀਡੀਓ ਨੂੰ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਭੈਣ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ। ਇਹ ਭੈਣ ਮੇਰੀ, ਇਹਦਾ ਨਾਂ ਛੋਟਾ ਰੈਂਪੀ ਆ ਔਰ ਪੂਰਾ ਨਾਮ ਮਨਦੀਪ ਕੌਰ ਆ?
ਮਨਜੀਤ ਕੌਰ।
ਮਨਜੀਤ ਕੌਰ। ਤੇ ਮਨਜੀਤ ਭੈਣ ਇੱਥੇ ਹੀ ਬੈਂਚ ਦੇ ਉੱਪਰ ਆ ਥੜਾ ਬਣਿਆ ਹੋਇਆ, ਇੱਥੇ ਹੀ ਬਹਿੰਦੀ ਆ, ਪੈਂਦੀ ਆ। ਆ ਬੈਗ ਆ ਭੈਣ ਦੇ ਕੋਲੇ, ਬੈਗ 'ਚ ਕੁਝ ਕੱਪੜੇ, ਬੋਤਲਾਂ।